ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaan bunty channel ਤੇ। ਧੰਨਵਾਦ ਮੇਰੀਆਂ ਸਾਰੀਆਂ ਭੈਣਾਂ ਦਾ ਮੇਰਾ ਚੈਨਲ ਦੇਖਣ ਲਈ। ਅੱਜ ਆਪਾਂ ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਛੋਟੇ ਬੱਚੇ ਦੀ ਕੈਪ ਬਣਾਉਣੀ ਹੈ, ਟੋਪੀ। ਇਹ ਟੋਪੀ ਬਣਾਉਣ ਲਈ ਮੈਂ ਛੇ ਮਹੀਨੇ ਦੇ ਇੱਕ ਸਾਲ ਦੇ ਬੱਚੇ ਤੱਕ ਟੋਪੀ ਬਣਾਉਂਗੀ। ਅਤੇ ਇਹ ਮੈਂ ਇੰਨੀ ਸਾਰੀ ਬੁਣ ਲਈ, ਮੈਂ ਪੰਜ ਇੰਚ ਦੇ ਗੇੜ ਬੁਣ ਲਈ ਇਹ ਟੋਪੀ। ਆ ਦੇਖੀਏ, ਪੰਜ ਇੰਚ ਆਪਣੀ ਹੋ ਗਈ ਪੂਰੀ ਟੋਪੀ। ਅਤੇ ਹੁਣ ਇਹਨੂੰ ਆਪਾਂ ਰੱਖਾਂਗੇ। ਜਿਹੜਾ ਮੈਂ ਡਿਜ਼ਾਇਨ ਪਾਇਆ, ਬਹੁਤ ਪਿਆਰਾ ਡਿਜ਼ਾਇਨ ਆ ਇਹ। ਆਪਾਂ ਕਿਸੇ ਵੀ ਚਾਹੇ ਜਾਕਟ 'ਤੇ, ਟੋਪੀਆਂ 'ਤੇ, ਆਪਾਂ ਸਵਾਟਰ 'ਤੇ, ਕਿਸੇ ਵੀ ਚੀਜ਼ 'ਤੇ ਇਹਨੂੰ ਆਪਾਂ ਪਾ ਸਕਦੇ ਹਾਂ। ਬਹੁਤ ਵਧੀਆ ਲੱਗਦਾ ਇਹ, ਪਿਆਰਾ ਲੱਗਦਾ ਡਿਜ਼ਾਇਨ ਪਾਇਆ। ਡਿਜ਼ਾਇਨ ਇੰਨਾ ਸੌਖਾ, ਇੱਕ ਸਿਲਾਈ ਦਾ ਡਿਜ਼ਾਇਨ ਆ ਇਹ ਸਿਰਫ। ਮੈਂ ਤੁਹਾਨੂੰ ਇਹਦੇ ਬਾਰੇ ਦੱਸੂੰਗੀ ਵੀ ਹੁਣ ਆਪਾਂ ਨੇ ਇਹ ਕਿਵੇਂ ਬਣਾਉਣਾ। ਇਹ ਟੋਪੀ ਬਣਾਉਣ ਲਈ ਮੈਂ ਲਏ ਨੇ ਅੱਸੀ ਕੁੰਡੇ ਲਏ ਨੇ, ਮਤਲਬ ਚਾਲੀ ਜੋਟੇ। ਅੱਸੀ ਕੁੰਡਿਆਂ ਦੀ ਟੋਪੀ ਆ ਇਹ ਆਪਾਂ ਬਣਾਉਂਦੇ ਹਾਂ। ਹੁਣ ਮੈਂ ਤੁਹਾਨੂੰ ਦੱਸੂੰਗੀ ਥੋੜ੍ਹੇ ਜਿਹੇ ਕੁੰਡੇ ਪਾ ਕੇ ਵੀ ਆਪਾਂ ਨੇ ਇਹ ਕਿਵੇਂ ਪਾਏ ਨੇ ਕੁੰਡੇ। ਆ ਦੇਖੀਏ, ਮੈਂ ਤੁਹਾਨੂੰ ਦਸ ਕੁ ਕੁੰਡੇ ਪਾ ਕੇ ਦਿਖਾਊਂਗੀ। ਦਸ ਕੁ ਕੁੰਡਿਆਂ ਦੀ ਆਪਾਂ ਬਣਾਵਾਂਗੇ। ਇਹ ਦੇਖੀਏ, ਮੈਂ ਤੁਹਾਨੂੰ ਕੁੰਡੇ ਵੀ ਪਾਉਣੇ ਦੱਸੂੰਗੀ। ਜਮਾਂ ਹੀ ਸੌਖੀ ਆ ਇਹ ਤਾਂ। ਉਲਟ ਸਿੱਧ ਜਿਵੇਂ ਆਪਾਂ ਉਲਟਾ ਸਿੱਧਾ ਬੁਣਦੇ ਆ ਨਾ, ਅਣਜਾਣ ਤੋਂ ਅਣਜਾਣ ਵੀ ਜਿਹਨੂੰ ਨਹੀਂ ਵੀ ਆਉਂਦਾ, ਉਹ ਵੀ ਇਹ ਆਪਣਾ ਬੱਚੇ ਨੂੰ ਬਣਾ ਕੇ ਦੇ ਸਕਦੇ ਆ। ਇਸੇ ਹਿਸਾਬ ਨਾਲ ਆਪਾਂ ਬੜੀ ਟੋਪੀ ਬਣਾ ਸਕਦੇ ਹਾਂ। ਬਸ ਤਰੀਕਾ ਇਹੀ ਹੁੰਦਾ, ਟੋਪੀਆਂ ਬੜੀਆਂ ਛੋਟੀਆਂ ਇੱਕੋ ਹੀ ਤਰੀਕਾ ਹੁੰਦਾ। ਜੇ ਆਪਾਂ ਥੋੜ੍ਹੇ ਜਿਹੇ ਘੱਟ ਬੱਚੇ ਦੀ ਬਣਾਉਣੀ ਆ, ਜਿਵੇਂ ਤਿੰਨ ਕੁ ਮਹੀਨੇ ਦੇ ਬੱਚੇ ਦੀ, ਉਹ ਆਪਾਂ ਤੀਹ ਕੁੰਡੇ ਬਸ ਪੈਂਤੀ, ਇਹੀ ਹਿਸਾਬ ਹੁੰਦਾ। ਜੇ ਆਪਾਂ ਥੋੜ੍ਹੀ ਜਿਹੀ ਇੱਦੋਂ ਬੜੀ ਬਣਾਉਣੀ ਆ ਤਾਂ ਇੱਦੋਂ ਵੱਧ ਪਾ ਸਕਦੇ ਹਾਂ। ਮੈਂ ਚਾਲੀ ਕੁੰਡੇ ਪਾਏ, ਚਾਲੀ ਜੋਟੇ ਪਾਏ ਨੇ ਮੈਂ, ਅਤੇ ਮੈਂ ਕੁੰਡੇ ਪਾਏ ਨੇ ਇਹਦੇ ਅੱਸੀ। ਦੇਖੀਏ ਜੀ, ਆਏਂ ਆ ਹੁਣ ਆਪਾਂ ਸਾਲ ਦੇ ਬੱਚੇ ਦੇ ਕਹਿ ਦਿੰਦੇ ਆਪਾਂ। ਹੁਣ ਬੱਚੇ ਇਹ ਕਿਹੜਾ ਇੱਕੋ ਸਾਲ ਲੈ ਹੁੰਦੀਆਂ ਨੇ ਟੋਪੀਆਂ, ਇਹ ਤਾਂ ਟੋਪੀ ਤਾਂ ਦੋ ਤਿੰਨ ਸਾਲ ਇਹ ਚੱਲੇ ਜਾਂਦੀ ਹੈ ਜੀ। ਠੀਕ ਆ। ਕੁੰਡੇ ਆਪਾਂ ਨੇ ਲੈ ਲਏ ਨੇ, ਮੈਂ ਪੰਦਰਾਂ ਕੁੰਡੇ ਲਏ ਨੇ। ਮੈਂ ਪੰਦਰਾਂ ਕੁੰਡੇ ਦੱਸੂੰਗੀ ਤੁਹਾਨੂੰ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਪਹਿਲੀ ਸਿਲਾਈ ਆਪਾਂ ਉਲਟੀ ਪਾਵਾਂਗੇ। ਆਪਾਂ ਉਲਟੀਆਂ ਉਲਟੀਆਂ ਸਿਲਾਈਆਂ ਪਹਿਲਾਂ ਮੈਂ ਤੁਹਾਨੂੰ ਉਸੇ ਤਰੀਕੇ ਨਾਲ ਜਿਵੇਂ ਮੈਂ ਸ਼ੁਰੂ ਕਰੀ ਆ, ਤੁਹਾਨੂੰ ਸ਼ੁਰੂ ਤੋਂ ਦਿਖਾਊਂਗੀ ਵੀ ਕਿਵੇਂ ਬਣਾਈ ਹੈ ਇਹ ਮੈਂ। ਤੁਸੀਂ ਡਿਜ਼ਾਇਨ ਦੇਖੋ ਅਤੇ ਤੁਹਾਨੂੰ ਸਾਰੀ ਟੋਪੀ ਬਾਰੇ ਦੱਸੂ, ਉੱਪਰੋਂ ਆਪਾਂ ਕਿਵੇਂ ਕਾਟ ਪਾਉਣੀ ਹੈ ਇਹਦੀ, ਕੀ ਕਰਨਾ ਹੈ, ਤੁਹਾਨੂੰ ਸਾਰਾ ਸਮਝਾਉਂਗੀ। ਤੁਸੀਂ ਉਸੇ ਤਰੀਕੇ ਨਾਲ ਟੋਪੀ ਬੁਣ ਲੈਣੀ ਆ। ਦੋ ਦੋ ਦੇ ਹਿਸਾਬ ਦੇ ਇਹ ਕੁੰਡੇ ਨੇ, ਆਪਾਂ ਜਿੰਨੇ ਮਰਜ਼ੀ ਕੁੰਡੇ ਲੈ ਸਕਦੇ ਹਾਂ, ਪਰ ਦੋ ਦੋ ਦੇ ਹਿਸਾਬ ਹੀ ਪੈਣੇ ਕੁੰਡੇ ਇਹ। ਆਹ ਦੇਖੀਏ, ਆਪਾਂ ਉਲਟੀਆਂ ਸਿਲਾਈਆਂ ਦੋ ਤਿੰਨ ਪਾਵਾਂਗੇ, ਜਿਹੜੀ ਆਪਾਂ ਨੂੰ ਪਤਾ ਲੱਗੇ ਥੱਲੇ ਬਾਰਡਰ ਦੀ ਆ ਇਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜੇ ਨਹੀਂ ਕਰੇ ਤੁਸੀਂ ਉਹ ਵੀ ਕਰੋ, ਸਬਸਕ੍ਰਾਈਬ ਵੀ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਲਾਇਕ ਕਰਨਾ ਨਾ ਭੁੱਲਣਾ। ਤੇ ਦੇਖੀਏ ਹੁਣ ਆਪਾਂ ਜਿਹੜੀਆਂ ਐ ਸਿਲਾਈਆਂ ਪਾਈਆਂ ਹੋਈਆਂ ਨੇ ਇਹਦੀ ਬਾਰਡਰ ਦੀਆਂ, ਆਪਾਂ ਇਹ ਪਾਵਾਂਗੇ। ਇੱਕ ਸਿਲਾਈ ਆਪਾਂ ਹੋਰ ਪਾ ਲੈਂਦੇ ਹਾਂ, ਇਹ ਆਪਣੀ ਮਰਜ਼ੀ ਆ ਬਾਰਡਰ ਦੀਆਂ। ਮੈਂ ਪੰਜ, ਇੱਕ, ਦੋ, ਤਿੰਨ, ਚਾਰ, ਪੰਜ ਉਲਟੀਆਂ ਉਲਟੀਆਂ ਵੱਟਾਂ ਪਾਈਆਂ ਨੇ ਮੈਂ। ਬਾਰਡਰ ਤੋਂ ਬਾਅਦ ਮੈਂ ਪਾਈਆਂ ਨੇ ਇਹ ਛੇ ਸਿਲਾਈਆਂ ਪਾ ਪਾਈਆਂ ਨੇ ਵਿਚਾਲੇ, ਦੋ ਸਿਲਾਈਆਂ ਦਾ ਡਿਜ਼ਾਈਨ ਪਾ ਪਾ ਕੇ ਛੇ ਸਿਲਾਈਆਂ ਦਾ ਆਪਾਂ ਨੇ ਇਹ ਗੈਪ ਪਾਇਆ ਵਿੱਚ। ਬਹੁਤ ਤੁਹਾਨੂੰ ਵਧੀਆ ਤਰੀਕੇ ਨਾਲ ਦੱਸੂਗੀ, ਇਹ ਨਹੀਂ ਹੈਗਾ ਵੀ ਆਪਾਂ ਕੋਈ ਕਾਹਲੀ ਨਹੀਂ ਕਰਨੀ ਹੈਗੀ, ਹੌਲੀ ਹੌਲੀ ਸਮਝਿਓ। ਦੇਖੀਏ ਹੁਣ ਆਪਾਂ ਇਹ ਮੇਰੀਆਂ ਪੰਜ ਲਾਈਨਾਂ ਨੇ, ਪੰਜ ਤਾਂ ਨਹੀਂ ਆਪਾਂ ਹੁਣ ਪਾਉਂਦੇ, ਮੈਂ ਤੁਹਾਨੂੰ ਦੱਸਣਾ ਹੀ ਸੀ ਵੀ ਆਪਾਂ ਲਾਈਨਾਂ ਤਾਂ ਦੋ ਤਿੰਨ ਕੇ ਪਾਈਆਂ ਨੇ, ਦੋ ਲਾਈਨਾਂ ਹੀ ਪਾਈਆਂ, ਦੋ ਉੱਧਰ ਹੋ ਗਈਆਂ, ਦੋ ਉੱਧਰ ਹੋ ਗਈਆਂ। ਹੁਣ ਮੈਂ ਤੁਹਾਨੂੰ ਪਾ ਕੇ ਦਿਖਾਉਂਗੀ ਸਿੱਧੀਆਂ ਸਿਲਾਈਆਂ। ਚਾਰ ਸਿਲਾਈਆਂ ਪਾਵਾਂਗੇ ਆਪਾਂ ਸਿੱਧੀਆਂ। ਮੇਰੀਆਂ ਤਾਂ ਸਿਲਾਈਆਂ ਪਾਈਆਂ ਹੋਈਆਂ ਨੇ ਛੇ, ਬਸ ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਆ ਇਹ, ਇੱਕ ਉਲਟੀ ਆ ਜਾਂਦੀ, ਇੱਕ ਸਿਲਾਈ ਦਾ ਫੇਰ ਡਿਜ਼ਾਈਨ ਆ। ਮੇਰੀ ਚਾਰ ਸਿਲਾਈਆਂ ਦੇ ਵਿੱਚ ਦੋ ਦੋ ਸਿਲਾਈਆਂ 'ਚ ਡਿਜ਼ਾਈਨ ਪਾਇਆ ਹੋਇਆ, ਚਾਰ ਸਿਲਾਈਆਂ ਪੈਂਦੀਆਂ ਨੇ, ਇੱਕ ਉਲਟੀ ਪੈ ਜਾਂਦੀ ਹੈ ਵਿੱਚ। ਸਿੱਧੀ ਸਿਲਾਈ ਹੋ ਗਈ। ਹੁਣ ਆਪਾਂ ਆ ਗਏ ਉਲਟੀ ਨੂੰ, ਉਲਟੀ ਪਾਵਾਂਗੇ ਆਪਾਂ। ਥੋੜ੍ਹੇ ਧਾਗਿਆਂ 'ਤੇ ਆਪਾਂ ਨੂੰ ਸੌਖਾ ਸਮਝ ਲੱਗ ਜਾਂਦੀ ਆ, ਫਿਰ ਲੰਬੀ ਸਿਲਾਈ ਹੋ ਜਾਂਦੀ ਆ, ਉਹ 'ਚ ਕੁੰਡੇ ਜ਼ਿਆਦਾ ਪਾਏ ਹੋਏ ਨੇ। ਮੈਂ ਤੁਹਾਨੂੰ ਤਾਂ ਥੋੜ੍ਹੇ ਜਿਹੇ 'ਤੇ ਦੱਸਣ ਲੱਗੀ ਹਾਂ। ਆ ਦੇਖੀਏ, ਇਹ ਮੈਂ ਹੁਣ ਦੋ ਸਿਲਾਈਆਂ ਪਾਤੀਆਂ ਸਿੱਧੇ ਦੀਆਂ ਵਿਚਾਲੇ, ਅਤੇ ਇਹ ਮੇਰੀਆਂ ਪਾਈਆਂ ਹੋਈਆਂ ਛੇ ਛੇ। ਜੇ ਤੁਸੀਂ ਡਿਜ਼ਾਈਨ ਬਣਾਉਣਾ, ਇਹ ਛੇ ਸਿਲਾਈਆਂ ਆਪਾਂ ਸਿੱਧੀਆਂ ਪਾਈਆਂ ਹੋਈਆਂ ਨੇ ਉਲਟੇ ਸਿੱਧੇ ਦੀਆਂ, ਅਤੇ ਦੋ ਸਿਲਾਈਆਂ ਡਿਜ਼ਾਈਨ ਆ। ਮੈਂ ਤੁਹਾਨੂੰ ਦਿਖੂਗਾ ਡਿਜ਼ਾਈਨ, ਮੈਂ ਤੁਹਾਨੂੰ ਹੋਰ ਇੱਕ ਸਿਲਾਈ ਆਪਾਂ ਦੋ ਸਿੱਧੇ ਦੀਆਂ ਉਲਟੇ ਦੀ ਪਾ ਦਿੰਦੇ।
ਇੱਕ ਸਿਲਾਈ ਆਪਾਂ ਹੋਰ ਪਾ ਦਿੰਦੇ ਹਾਂ ਉਲਟੀ, ਫਿਰ ਤੁਹਾਨੂੰ ਮੈਂ ਸਿੱਧੀ 'ਚ ਡਿਜ਼ਾਈਨ ਦੱਸੂੰਗੀ ਵੀ ਆਪਾਂ ਨੇ ਕਿਵੇਂ ਪਾਇਆ। ਡਿਜ਼ਾਈਨ ਦੇਖੀਏ ਬਹੁਤ ਸੌਖਾ, ਸੌਖੇ ਤਰੀਕੇ ਨਾਲ ਇਹ ਬਣਦਾ। ਆਹ ਦੇਖੀਏ, ਹੁਣ ਆਪਾਂ ਨੇ ਸਿਲਾਈਆਂ ਆਪਣੀਆਂ ਪੈ ਗਈਆਂ ਅਤੇ ਮੈਂ ਤੁਹਾਨੂੰ ਹੁਣ ਇਹਦੇ 'ਤੇ ਡਿਜ਼ਾਈਨ ਧਰਨਾ। ਆਪਾਂ ਨੇ ਹੁਣ ਧਿਆਨ ਨਾਲ ਦੇਖਣਾ ਆਪਾਂ ਜਿਹੜਾ ਡਿਜ਼ਾਈਨ ਬਣਾਉਣਾ। ਆਪਾਂ ਪਹਿਲਾ ਕੁੰਡਾ ਤਾਂ ਉਤਾਰ ਲਵਾਂਗੇ, ਧਾਗਾ ਆਪਾਂ ਮੂਹਰੇ ਕਰਨਾ। ਇਹ ਇਹ ਆਪਾਂ ਇੱਕ ਜਾਲੀ ਵਾਂਗੂ ਕੁੰਡਾ ਬੁਣਨਾ। ਦੇਖੀਏ, ਇੱਕ ਕੁੰਡਾ ਬੁਣ ਲਿਆ, ਧਾਗਾ ਆਪਾਂ ਮੂਹਰੇ ਕਰਨਾ, ਇੱਕ ਕੁੰਡਾ ਆਪਾਂ ਉਲਟਾ ਬੁਣ ਲਿਆ। ਠੀਕ ਆ ਜੀ। ਜਿਹੜਾ ਇਹ ਆਪਣਾ ਜਾਲੀ ਵਾਲਾ ਕੁੰਡਾ ਸੀਗਾ, ਆਹ ਮਤਲਬ ਪਹਿਲੇ ਕੁੰਡੇ ਕਰਕੇ ਥੋੜ੍ਹੀ ਦਿੱਕਤ ਜਿਹੀ ਆਉਂਦੀ ਆ। ਦੇਖੀਏ, ਫਿਰ ਕੋਈ ਦਿੱਕਤ ਨਹੀਂ ਹੈਗੀ, ਪਹਿਲਾਂ ਹੀ ਆ। ਦੇਖੀਏ, ਧਾਗਾ ਮੂਹਰੇ ਰਹੂਗਾ ਇੱਕਣੀ, ਧਾਗਾ ਇੱਕਣੇ ਰੱਖਣਾ ਆਪਾਂ ਨੇ। ਦੇਖੀਏ, ਜਾਲੀ ਬਣ ਗਈ ਆਪਣੀ, ਜਾਲੀ ਵਾਂਗੂ ਕੁੰਡਾ ਬੁਣ ਲਿਆ ਅਤੇ ਇੱਕ ਧਾਗਾ ਮੂਹਰੇ ਕਰਕੇ ਆਪਾਂ ਇੱਕ ਕੁੰਡਾ ਉਲਟਾ ਬੁਣ ਲੈਣਾ। ਫਿਰ ਜਿਹੜਾ ਜਾਲੀ ਵਾਲਾ ਕੁੰਡਾ ਨਾ, ਜਿਹੜਾ ਆਪਾਂ ਕੁੰਡੇ ਦੀ ਜਾਲੀ ਬਣਾਉਂਦੇ ਹਾਂ, ਉਲਟਾ ਆਉਂਦੇ ਹਾਂ, ਉਹ ਕੁੰਡਾ ਆਪਾਂ ਨੇ ਦੋ ਕੁੰਡਿਆਂ ਦੇ ਉੱਤੇ ਹੀ ਟਪਾ ਦੇਣਾ। ਠੀਕ ਹੈ ਜੀ। ਧਾਗਾ ਮੂਹਰੇ ਹੀ ਆ ਹੁਣ ਅਤੇ ਇਹਨੂੰ ਫਿਰ ਆਪਾਂ ਜਾਲੀ ਬਣਾਵਾਂਗੇ ਉੱਕਣੇ, ਇੱਕ ਕੁੰਡਾ ਫਿਰ ਆਪਾਂ ਉਲਟਾ ਬੁਣ ਲੈਣਾ। ਫਿਰ ਆਪਾਂ ਦੋ ਕੁੰਡਿਆਂ ਦੇ ਉੱਤੇ ਜਿਹੜਾ ਜਾਲੀ ਵਾਲਾ ਕੁੰਡਾ ਉਹਨੂੰ ਇਸ ਤਰ੍ਹਾਂ ਆਪਾਂ ਉੱਤੇ 'ਚ ਟਪਾ ਦੇਣਾ। ਸੌਰੀ, ਇਹ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ, ਕੁੰਡਾ ਨਿਕਲ ਜਾਂਦਾ ਕਈ ਵਾਰ। ਬਹੁਤ ਸੌਖਾ ਇਹ, ਤੁਹਾਨੂੰ ਸਮਝ ਆ ਜਾਣੀ ਹੈ, ਤੂੰ ਬਹੁਤ ਸੌਖੇ ਤਰੀਕੇ ਨਾਲ ਪਾ ਲੇਂਗੇ ਇਹ। ਦੇਖੀਏ, ਧਾਗਾ ਹੁਣ ਆਪਣਾ ਮੂਹਰੇ ਹੀ ਆ। ਆਹ ਦੇਖੀਏ, ਬੁਣ ਲਿਆ ਇੱਕ ਕੁੰਡਾ, ਧਾਗਾ ਮੂਹਰੇ ਕਰਿਆ, ਇੱਕ ਕੁੰਡਾ ਆਪਾਂ ਉਲਟਾ ਬੁਣ ਲਿਆ ਅਤੇ ਜਿਹੜਾ ਜਾਲੀ ਵਾਲਾ ਕੁੰਡਾ ਇਹਨੂੰ ਆਪਾਂ ਨੇ ਉੱਤੇ ਟਪਾ ਦੇਣਾ। ਦੇਖੀਏ, ਧਾਗਾ ਮੂਹਰੇ ਰਹੂਗਾ, ਫਿਰ ਇੱਕ ਕੁੰਡਾ ਬੁਣਾਂਗੇ, ਧਾਗਾ ਮੂਹਰੇ ਕਰਾਂਗੇ, ਇੱਕ ਆਪਾਂ ਉਲਟਾ ਬਣਾਵਾਂਗੇ। ਜਿਹੜਾ ਜਾਲੀ ਵਾਲਾ ਕੁੰਡਾ ਇਹਨੂੰ ਆਪਾਂ ਉੱਤੇ ਟਪਾਵਾਂਗੇ। ਹੋਊਗਾ ਇੱਕਣੇ, ਇਹਨੂੰ ਆਪਾਂ ਬੁਣ ਲਵਾਂਗੇ ਉੱਪਰ 'ਚ ਹੀ, ਧਾਗਾ ਮੂਹਰੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ ਅਤੇ ਜਾਲੀ ਵਾਲਾ ਕੁੰਡਾ ਆਪਾਂ ਨੇ ਉੱਤੇ 'ਚ ਟਪਾ ਦੇਣਾ। ਜਿਹੜਾ ਆਹ ਵਾਲਾ ਕੁੰਡਾ ਆਪਾਂ ਬਣਾਉਂਦੇ ਨਾ, ਜਾਲੀ ਬਣਾਉਂਦੇ ਹਾਂ, ਜਿਵੇਂ ਆਪਾਂ ਨੇ ਇਹ ਮੂਹਰੇ ਧਾਗਾ ਆਪਾਂ ਐਂ ਬੁਣ ਲਿਆ ਇਹਨੂੰ, ਆਪਾਂ ਨੇ ਇਹੀ ਕੁੰਡਾ ਉੱਤੇ 'ਚ ਟਪਾਉਣਾ। ਇੱਕ ਕੁੰਡਾ ਆਪਾਂ ਨੇ ਮੂਹਰੇ ਨੂੰ ਕਰਨਾ। ਦੇਖੀਏ, ਆਹ ਦੇਖੀਏ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਰਹਿ ਗਏ, ਦੋ ਕੁੰਡੇ ਆਪਾਂ ਸਿੱਧੇ ਬੁਣ ਦਾਂਗੇ ਉਲਟੀ ਸਿਲਾਈ ਨੂੰ। ਹੁਣ ਆਪਾਂ ਉਲਟੀ ਸਿਲਾਈ ਉਲਟੀ ਓ ਬੁਣਨੀ ਆ, ਇਹ 'ਚ ਕੁਛ ਨਹੀਂ ਕਰਨਾ, ਕੋਈ ਕੁੰਡਾ ਕੱਢਣਾ ਨਹੀਂ, ਕੋਈ ਆਪਾਂ ਵਧਾਉਣਾ ਨਹੀਂ, ਕੋਈ ਘਟਾਉਣਾ ਨਹੀਂ। ਇਹ ਸਾਰੀ ਸਿਲਾਈ ਓ ਆਪਣੀ ਉਲਟੀ ਦੀ ਉਲਟੀ ਓ ਪੈਣੀ ਆ। ਬਹੁਤ ਪਿਆਰਾ ਲੱਗਦਾ ਇਹ ਡਿਜ਼ਾਈਨ। ਹੁਣ ਆ ਗਏ ਆਪਾਂ ਸਿੱਧੀ ਸਿਲਾਈ ਨੂੰ। ਦੇਖੀਏ, ਇਹ ਇੱਦਾਂ ਦਾ ਡਿਜ਼ਾਈਨ ਬਣਨਾ ਇਹ ਆਪਣਾ। ਦੇਖੀਏ ਕਿੰਨਾ ਪਿਆਰਾ ਲੱਗਦਾ। ਹੁਣ ਆਪਾਂ ਉਸੇ ਤਰੀਕੇ ਨਾਲ ਫੇਰ ਬੁਣਾਂਗੇ ਇਹਨੂੰ। ਅਤੇ ਪਹਿਲਾਂ ਆਪਾਂ ਇੱਕ ਕੁੰਡਾ ਕੱਢ ਲਿਆ ਅਤੇ ਦੂਆ ਕੁੰਡਾ ਆਪਾਂ ਬੁਣ ਲਿਆ। ਠੀਕ ਆ ਜੀ, ਧਾਗਾ ਮੂਹਰੇ ਕਰਾਂਗੇ, ਉਸੇ ਤਰੀਕੇ ਨਾਲ ਇੱਕ ਕੁੰਡਾ ਆਪਾਂ ਬੁਣਾਂਗੇ ਉੱਕਣੇ ਜਾਲੀ ਵਾਲਾ ਅਤੇ ਇੱਕ ਕੁੰਡਾ ਬੁਣਾਂਗੇ ਉਲਟਾ। ਅਤੇ ਫਿਰ ਆਪਾਂ ਜਾਲੀ ਵਾਲੇ ਕੁੰਡੇ ਨੂੰ ਤੀਜਾ ਕੁੰਡਾ ਆ ਜਾਂਦਾ, ਦੋ ਛੱਡ ਕੇ ਜਿਹੜਾ ਤੀਜਾ ਕੁੰਡਾ ਇਹਨੂੰ ਆਪਾਂ ਉੱਤੇ 'ਚ ਟਪਾਉਣਾ ਦੋ ਕੁੰਡਿਆਂ ਦੇ ਉੱਤੇ ਜੀ। ਦੇਖੀਏ, ਧਾਗਾ ਮੂਹਰੇ ਰਹੂਗਾ ਇੱਕਣੇ, ਇਹਨੂੰ ਫੇਰ ਬੁਣਾਂਗੇ, ਧਾਗਾ ਮੂਹਰੇ ਕਰਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ, ਦੋ ਕੁੰਡੇ ਬੁਣ ਕੇ ਤੀਜਾ ਕੁੰਡਾ ਆਪਾਂ ਨੇ ਫੇਰ ਉੱਤੇ 'ਚ ਟਪਾ ਦੇਣਾ। ਕੁੰਡੇ ਆਪਣੇ ਪੂਰੇ ਦੇ ਪੂਰੇ ਰਹਿਣੇ ਨੇ, ਕੋਈ ਵਧਣਾ ਘਟਣਾ ਨਹੀਂ ਹੈਗਾ। ਦੇਖੀਏ, ਧਾਗਾ ਮੂਹਰੇ ਰਹੂਗਾ, ਆਹ ਦੇ ਇੱਕ ਕੁੰਡਾ ਉਲਟਾ ਕਰਾਂਗੇ ਅਤੇ ਇਹਨੂੰ ਫੇਰ ਉੱਕਣੇ ਆਪਾਂ ਉੱਤੇ 'ਚ ਪਲਟਾ ਦਾਂਗੇ ਕੁੰਡੇ ਨੂੰ। ਫੇਰ ਧਾਗਾ ਮੂਹਰੇ ਰਹੂਗਾ ਆਪਾਂ ਇੱਕਣੇ। ਆ ਦੇਖੀਏ ਧਾਗਾ, ਆ ਦੇਖੀਏ ਆਪਾਂ ਬੁਣਦੇ ਹਾਂ, ਧਾਗਾ ਆਪਣਾ ਮੂਹਰੇ ਹੀ ਆ, ਇਹਨੂੰ ਆਪਾਂ ਸਿੱਧਾ ਬੁਣਾਂਗੇ, ਧਾਗਾ ਉੱਤੇ 'ਚ ਟਪਾ ਕੇ ਇਹਨੂੰ ਬੁਣ ਲਾਂਗੇ। ਧਾਗਾ ਮੂਹਰੇ ਕਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬੁਣਨਾ ਅਤੇ ਇਹ ਕੁੰਡੇ ਨੂੰ ਆਪਾਂ ਉੱਕਣੇ ਟਪਾ ਦੇਣਾ ਉੱਤੇ ਜੀ। ਠੀਕ ਆ ਜੀ, ਫੇਰ ਉੱਕਣੇ ਆਪਣਾ ਜਾਊਗਾ। ਦੇਖੀਏ, ਇੱਕ ਕੁੰਡਾ ਮੂਹਰੇ ਨੂੰ ਕਰਾਂਗੇ, ਫਿਰ ਦੋ ਦੇ ਉੱਤੇ ਜੀ ਆਪਾਂ ਕੁੰਡਾ ਟਪਾ ਦਾਂਗੇ। ਪਹਿਲਾਂ ਆਪਣੇ ਦੋ ਸੀਗੇ, ਹੁਣ ਆਪਣੇ ਤਿੰਨ ਕੁੰਡੇ ਨੇ। ਹੁਣ ਆਪਾਂ ਇਹ ਡਿਜ਼ਾਈਨ ਆਪਣਾ ਉੱਕਣੇ ਬਣੂਗਾ। ਦੇਖੀਏ, ਜਾਲੀ ਬਣ ਗਈ। ਇੱਕ ਕੁੰਡਾ ਆਪਾਂ ਮੂਹਰੇ ਕਰਾਂਗੇ, ਬੁਣਾਂਗੇ ਉਲਟਾ, ਫਿਰ ਇਹਨੂੰ ਆਪਾਂ ਉੱਕਣੇ ਟਪਾਵਾਂਗੇ ਉੱਤੇ ਜੀ ਦੋ ਕੁੰਡਿਆਂ ਦੇ, ਅਤੇ ਇੱਕ ਕੁੰਡਾ ਰਹਿ ਗਿਆ, ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਦੇਖੀਏ ਡਿਜ਼ਾਈਨ ਬਣ ਕੇ ਕਿੰਨਾ ਵਧੀਆ ਤਿਆਰ ਹੋਇਆ ਇਹ।
ਇਹ ਇੱਕ ਨੇ ਬਸ ਦੋ ਦੋ ਸਿਲਾਈਆਂ ਦਾ ਇਹ ਡਿਜ਼ਾਈਨ ਆ ਅਤੇ ਆਪਾਂ ਮੂਹਰੇ ਬਾਰਡਰ ਜਿਹੜਾ ਵੀ ਮਰਜ਼ੀ ਬਣਾ ਸਕਦੇ ਹਾਂ, ਚਾਹੇ ਆਪਾਂ ਉਲਟੇ ਸਿੱਧੇ ਦਾ ਕਰ ਲਈਏ। ਇਹ ਮੈਂ ਪੁੱਠੀਆਂ ਪੁੱਠੀਆਂ ਲਾਈਨਾਂ ਹੀ ਪਾਈਆਂ ਨੇ ਅਤੇ ਟੋਪੀਆਂ 'ਤੇ ਸੋਹਣਾ ਲੱਗਦਾ ਬਾਰਡਰ, ਦੂਆ ਵੀ ਕਰ ਸਕਦੇ ਹਾਂ ਆਪਾਂ। ਚਾਰ ਛੇ ਸਿਲਾਈਆਂ ਮੂਹਰੇ ਪਾਈਆਂ ਨੇ ਅਤੇ ਇਹ ਫਿਰ ਦੋ ਦਾ ਆਪਾਂ ਡਿਜ਼ਾਈਨ ਬਣਾ ਤਾ। ਹੁਣ ਆਪਾਂ ਦੋ ਤਿੰਨ ਸਿਲਾਈਆਂ ਆਪਾਂ ਉਲਟੀਆਂ ਪਾਵਾਂਗੇ, ਤੁਹਾਨੂੰ ਮੈਂ ਪੂਰਾ ਦਿਖਾਉਂਗੀ ਇਹ ਕਰਕੇ ਡਿਜ਼ਾਈਨ। ਆ ਦੇਖੀਏ, ਸਾਰੀ ਸਿਲਾਈ ਆਪਣੀ ਉਲਟੀ ਓ ਪੈਂਦੀ ਆ। ਬਸ ਤੁਸੀਂ ਇਹ ਸਮਝੋ ਇੱਕ ਡਿਜ਼ਾਈਨ ਵਧੀਆ ਬਣਦਾ, ਨਹੀਂ ਤਾਂ ਇਹ ਆਪਾਂ ਨੂੰ ਉਲਟਾ ਸਿੱਧਾ ਹੀ ਆ ਇਹ। ਦੋ ਸਿਲਾਈਆਂ ਆਪਣੀਆਂ ਪੈ ਗਈਆਂ। ਮੈਨੂੰ ਉਮੀਦ ਆ ਵੀ ਤੁਹਾਨੂੰ ਬਹੁਤ ਜਲਦੀ ਸਮਝ ਆ ਜੂਗੀ ਇਹਦੀ। ਨਾਲੇ ਬੁਣਨੇ ਨੂੰ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ। ਦੇਖੀਏ, ਇੱਦਾਂ ਇੱਦਾਂ ਛੇ ਸਿਲਾਈਆਂ ਤੋਂ ਬਾਅਦ ਫਿਰ ਆਪਣਾ ਡਿਜ਼ਾਈਨ ਬਣ ਜਾਣਾ। ਆ ਦੇਖੀਏ, ਜਿਵੇਂ ਆਪਾਂ ਆਹ ਪਾਇਆ, ਪਹਿਲਾਂ ਮੈਂ ਪੰਜ ਵੱਟਾਂ ਪਾਈਆਂ ਨੇ ਇਹ ਉਲਟੀਆਂ, ਇੱਕ ਦੋ ਤਿੰਨ ਚਾਰ ਪੰਜ, ਪੰਜ ਵੱਟਾਂ ਪਾ ਕੇ ਛੇ ਸਿਲਾਈਆਂ ਪਾਈਆਂ, ਫਿਰ ਇਹਦਾ ਡਿਜ਼ਾਈਨ ਪੈ ਗਿਆ ਆਪਣਾ। ਸਿਲਾਈਆਂ ਤੋਂ ਬਾਅਦ ਫਿਰ ਆਪਣੀਆਂ ਛੇ ਪੈ ਗਈਆਂ, ਫਿਰ ਆਪਣਾ ਦੋ ਸਿਲਾਈਆਂ 'ਚ ਡਿਜ਼ਾਈਨ ਪੈਂਦਾ। ਪਹਿਲਾਂ ਇੱਕ ਸਿਲਾਈ 'ਚ ਤਾਂ ਆਹ ਪੈ ਜਾਂਦਾ, ਇੱਕ ਸਿਲਾਈ ਉਲਟੀ ਆਉਂਦੀ, ਸਿੱਧੀ 'ਚ ਫਿਰ ਡਿਜ਼ਾਈਨ ਪੈਂਦਾ। ਦੋ ਦੋ ਪਾਉਣੇ ਨੇ ਆਪਾਂ ਨੇ, ਫਿਰ ਆਪਣਾ ਆਹ ਪੈ ਗਿਆ। ਹੁਣ ਆਪਾਂ ਇਹਦਾ ਤੁਹਾਨੂੰ ਦੱਸੂ ਵੀ ਇਹਦਾ ਆਪਾਂ ਕੀ ਕਰਨਾ। ਇਹਨੂੰ ਆਪਾਂ ਕਰਦੇ ਹਾਂ ਪਰੇ। ਆਪਾਂ ਇਹਦਾ ਕੀ ਕਰਨਾ, ਮੈਂ ਤੁਹਾਨੂੰ ਉੱਤੇ ਆਪਾਂ ਆਪਾਂ ਬਣਾਉਣੀ ਆ ਕਾਟ ਇਹਦੀ। ਹੁਣ ਮੈਂ ਤੁਹਾਨੂੰ ਕਾਟ ਬਾਰੇ ਦੱਸਣਾ ਵੀ ਆਪਣੀ ਜਿਹੜੀ ਕਾਟ ਆ ਵੀ ਉਹ ਆਪਾਂ ਨੇ ਕਿੱਦਾਂ ਦੀ ਬਣਾਈ ਆ। ਕਈ ਤਰ੍ਹਾਂ ਦੀ ਕਾਟ ਪੈਂਦੀ ਆ। ਕਈ ਤਾਂ ਆਪਾਂ ਚਾਰ ਹਿੱਸਿਆਂ 'ਚ ਕੁੰਡੇ ਕਰਕੇ ਆਪਾਂ ਨੇ ਸਿੱਧੇ ਲੈ ਜਾਣੇ ਨੇ, ਘਟਾ ਦੇਣੇ ਨੇ। ਕਈ ਆਪਾਂ ਇੱਥੋਂ ਹੀ ਬੰਦ ਕਰ ਦੇਣੇ ਨੇ, ਹਰੇਕ ਸਿਲਾਈ ਨਾਲ ਕੁੰਡਾ ਘਟਾਈ ਜਾਣਾ, ਹਰੇਕ ਨਾਲ ਘਟਾਈ ਜਾਣਾ। ਮੈਂ ਤੁਹਾਨੂੰ ਆਪਣਾ ਤਰੀਕਾ ਦੱਸੂੰਗੀ। ਦੇਖੀਏ, ਪਹਿਲਾਂ ਆਪਾਂ ਪੰਜ ਕੁੰਡੇ ਸਿੱਧੇ ਬੁਣਾਂਗੇ, ਠੀਕ ਆ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਬੁਣ ਲਏ। ਪੰਜ ਤੋਂ ਨਾ ਮੈਂ ਕੀ ਕਰੂੰਗੀ, ਦੋ ਦਾ ਇਸ ਤਰ੍ਹਾਂ ਆਪਾਂ ਦੇਖੀਏ, ਦੋ ਕੁੰਡੇ ਨੇ ਇਹ, ਆਪਾਂ ਨੇ ਦੋ ਕੁੰਡਿਆਂ ਦਾ ਇੱਕ ਬਣਾਉਣਾ।
ਆਹ ਦੇਖੀਏ, ਬਣ ਗਿਆ ਜੀ। ਚਾਹੇ ਆਪਾਂ ਇਹਨੂੰ ਇੱਧਰ ਨੂੰ ਸਿਲਾਈ ਪਾ ਕੇ ਕਰ ਲਓ, ਮੈਂ ਤੁਹਾਨੂੰ ਦੁਬਾਰਾ ਵੀ ਦਿਖਾਉਣੀ ਆ। ਚਾਹੇ ਆਪਾਂ ਦੋ ਦਾ ਇੱਕ ਕਰਨਾ, ਇਹਨੂੰ ਆਪਾਂ ਇੱਦਾਂ ਵੀ ਕਰ ਸਕਦੇ ਹਾਂ। ਸਿਲਾਈ ਪਾ ਕੇ ਦੋ ਦਾ ਇੱਕ ਕਰਨਾ ਆਪਾਂ ਨੇ, ਜਿਵੇਂ ਵੀ ਮਰਜ਼ੀ ਜਿਹੜਾ ਵੀ ਤੁਹਾਨੂੰ ਤਰੀਕਾ ਲੋਟ ਲੱਗਦਾ ਤੁਸੀਂ ਉਹ ਕਰ ਸਕਦੇ ਆ। ਹੁਣ ਇਹ ਤੋਂ ਬਾਅਦ ਆਪਾਂ ਪੰਜ ਕੁੰਡੇ ਫੇਰ ਸਿੱਧੇ ਬੁਣਾਂਗੇ। ਇਹ ਚਾਰ ਹੋ ਗਏ, ਆਹ ਹੋ ਗਏ ਪੰਜ। ਪੰਜ ਕੁੰਡੇ ਆਪਣੇ ਪੈ ਗਏ। ਪੰਜ ਕੁੰਡਿਆਂ ਤੋਂ ਬਾਅਦ ਫੇਰ ਆਪਾਂ ਦੋ ਦਾ ਇੱਕ ਕਰਾਂਗੇ ਇੱਕਣੇ। ਫੇਰ ਆਪਾਂ ਇੱਕ ਕੁੰਡਾ ਉੱਕਣੇ ਪੰਜ ਬੁਣਨੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਅਤੇ ਫੇਰ ਆਪਾਂ ਉੱਕਣੇ ਦੋ ਦਾ ਇੱਕ ਕਰਾਂਗੇ, ਦੋ ਕੁੰਡੇ ਪਾਵਾਂਗੇ ਇਸ ਤਰ੍ਹਾਂ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦੇਣਾ। ਫੇਰ ਆਪਾਂ ਉੱਕਣੇ ਪੰਜ ਕੁੰਡੇ ਬੁਣਾਂਗੇ। ਇਹ ਪੰਜ ਪੰਜ ਕੁੰਡਿਆਂ ਤੋਂ ਬਾਅਦ ਇਹ ਆਪਣਾ ਇਹੀ ਡਿਜ਼ਾਈਨ ਆਪਾਂ ਨੇ ਬਣਾਉਣਾ। ਮੈਂ ਤੁਹਾਨੂੰ ਦੇਖੀਏ ਪੰਜ ਪੰਜ ਕੁੰਡਿਆਂ ਦੀ ਇਹ ਪੰਜ ਕੁੰਡੇ ਪੈ ਗਏ। ਫਿਰ ਆਪਾਂ ਦੋ ਦਾ ਇੱਕ ਕਰਾਂਗੇ, ਪੰਜ ਕੁੰਡਿਆਂ ਤੋਂ ਬਾਅਦ ਫਿਰ ਦੋ ਦਾ ਇੱਕ ਕਰਾਂਗੇ, ਅਤੇ ਫਿਰ ਜਿਹੜੀ ਉਲਟੀ ਸਿਲਾਈ ਆ ਉਹ ਉਲਟੀ ਓ ਪੈਣੀ ਆ। ਉਹ ਮੈਂ ਤੁਹਾਨੂੰ ਉਲਟੀ ਸਿਲਾਈ ਨੂੰ ਫੇਰ ਆ ਕੇ ਦਿਖਾਉਂਦੀ ਹਾਂ ਵੀ ਕਿਵੇਂ ਕਰਨਾ ਇਹ। ਦੇਖੀਏ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਤੋਂ ਬਾਅਦ ਫੇਰ ਆਪਾਂ ਦੋ ਦਾ ਇੱਕ ਕਰਾਂਗੇ। ਦੇਖੀਏ, ਦੋ ਦਾ ਇੱਕ ਹੋ ਗਿਆ। ਫੇਰ ਆਪਾਂ ਉਸੇ ਤਰੀਕੇ ਨਾਲ ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡਿਆਂ ਦੇ ਬਾਅਦ ਫੇਰ ਦੋ ਦਾ ਇੱਕ ਕਰਾਂਗੇ। ਫੇਰ ਆਪਾਂ ਪੰਜ ਕੁੰਡੇ ਬੁਣਨੇ ਨੇ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡਿਆਂ ਤੋਂ ਬਾਅਦ ਫੇਰ ਆਪਾਂ ਦੋ ਦਾ ਇੱਕ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਤੋਂ ਬਾਅਦ ਫੇਰ ਦੋ ਦਾ ਇੱਕ ਕਰਾਂਗੇ ਉੱਕਣੇ। ਦੋ ਸਿਲਾਈ 'ਚ ਪਾ ਕੇ ਕੁੰਡੇ ਦੋ ਦਾ ਆਪਾਂ ਨੇ ਇੱਕ ਕੁੰਡਾ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਤੋਂ ਬਾਅਦ ਫੇਰ ਆਪਾਂ ਉੱਕਣੇ ਦੋ ਦਾ ਇੱਕ ਕਰਾਂਗੇ। ਦੇਖੀਏ, ਫੇਰ ਆਪਾਂ ਆ ਗਏ ਉਸੇ ਸਿਲਾਈ ਨੂੰ, ਠੀਕ ਆ ਜੀ। ਅਤੇ ਇੱਕ, ਦੋ, ਤਿੰਨ, ਚਾਰ, ਇਹ ਆ ਗਏ ਪੰਜ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਣੀ ਕਾਟ ਫਿਰ ਪੂਰੀ ਆਉਣੀ ਚਾਹੀਦੀ ਹੈ। ਦੂਏ ਆਪਾਂ ਪੰਜ ਕੁੰਡੇ ਪਹਿਲਾਂ ਹੀ ਬੁਣਤੇ ਸੀਗੇ ਅਤੇ ਵਿਚਾਲੇ ਹੁਣ ਇਹ ਆਪਣੇ ਕੁੰਡੇ ਵੱਧ ਜਾਣੇ ਨੇ। ਆਪਾਂ ਨੇ ਹੁਣ ਇੱਥੋਂ ਫੇਰ ਇਹਦੀ ਕਾਟ ਪਾਵਾਂਗੇ ਇਹ ਸਾਈਡ ਤੋਂ, ਠੀਕ ਆ ਜੀ। ਦੇਖੀਏ, ਲੈ ਘਟਦੇ ਜਾਂਦੇ ਨੇ ਆਪਣੇ ਕੁੰਡੇ। ਅਤੇ ਹੁਣ ਆਪਾਂ ਸਾਰੀ ਸਿਲਾਈ ਮੈਂ ਪਾ ਕੇ ਉਲਟੀ ਤੁਹਾਨੂੰ ਸਿੱਧੀ ਨੂੰ ਆਉਂਗੀ ਫਿਰ ਦਿਖਾਉਂਦੀ ਹਾਂ। ਆਪਣੀ ਉਲਟੀ ਸਿਲਾਈ ਸਾਰੀ ਪੈ ਗਈ। ਪਹਿਲਾਂ ਆਪਾਂ ਪੰਜ ਪੰਜ ਕੁੰਡਿਆਂ 'ਤੇ ਘਟਾਉਂਦੇ ਗਏ ਹਾਂ ਅਤੇ ਹੁਣ ਆਪਾਂ ਚਾਰ ਕੁੰਡੇ ਬੁਣਾਂਗੇ ਪਹਿਲਾਂ। ਦੇਖੀਏ, ਦੋ, ਤਿੰਨ, ਚਾਰ, ਚਾਰ ਕੁੰਡੇ ਆਪਾਂ ਬੁਣ ਕੇ, ਅਤੇ ਪਹਿਲਾਂ ਦੇਖੀਏ ਆਪਾਂ ਨੇ ਪੰਜ ਕੁੰਡੇ ਬੁਣੇ ਸੀਗੇ, ਪੰਜ ਤੋਂ ਆਪਾਂ ਦੋ ਦਾ ਇੱਕ ਕਰਿਆ ਸੀਗਾ, ਅਤੇ ਹੁਣ ਆਪਾਂ ਕਰਾਂਗੇ ਚਾਰ ਕੁੰਡੇ ਬੁਣਾਂਗੇ। ਚਾਰ ਕੁੰਡਿਆਂ ਤੋਂ ਦੋ ਦਾ ਇੱਕ ਕਰਨਾ ਹੈ ਐਸੇ ਤਰੀਕੇ ਨਾਲ। ਦੇਖੀਏ, ਦੋ ਦਾ ਇੱਕ ਹੋ ਗਿਆ। ਦੇਖੀਏ, ਫੇਰ ਆਪਾਂ ਚਾਰ ਕੁੰਡੇ ਬੁਣਾਂਗੇ ਉੱਕਣੇ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਹੋ ਗਏ। ਫੇਰ ਆਪਾਂ ਦੋ ਦਾ ਇੱਕ ਕਰਾਂਗੇ। ਆ ਦੇਖੀਏ, ਅਤੇ ਫਿਰ ਉਸੇ ਤਰੀਕੇ ਨਾਲ ਆਪਾਂ ਨੇ ਚਾਰ ਕੁੰਡੇ ਬੁਣਨੇ ਨੇ, ਦੋ, ਤਿੰਨ, ਚਾਰ। ਚਾਰ ਤੋਂ ਬਾਅਦ ਫਿਰ ਆਪਾਂ ਦੋ ਦਾ ਇੱਕ ਕਰਾਂਗੇ, ਇੱਕ, ਦੋ, ਤਿੰਨ, ਚਾਰ। ਚਾਰ ਤੋਂ ਬਾਅਦ ਫਿਰ ਕਰਾਂਗੇ ਆਪਾਂ ਦੋ ਦਾ ਇੱਕ। ਐਸੇ ਤਰੀਕੇ ਨਾਲ ਆਪਣੇ ਘਟਦੇ ਜਾਣੇ ਨੇ, ਇੱਕ ਨੇ ਫਲੀ ਬਣੀ ਜਾਣੀ ਆ। ਚਾਰ ਚਾਰ ਤੋਂ ਬਾਅਦ ਆਪਣੀ ਫਲੀ ਬਣਨੀ ਸ਼ੁਰੂ ਹੋ ਜਾਣੀ ਘਟਦੇ ਘਟਦਿਆਂ ਤੋਂ। ਹੁਣ ਮੈਂ ਤੁਹਾਨੂੰ ਦੇਖੀਏ, ਤੁਹਾਨੂੰ ਇੱਕ ਵਾਰੀ ਹੋਰ ਦੱਸ ਦਿੰਦੀ ਹਾਂ। ਪਹਿਲਾਂ ਤਾਂ ਆਪਾਂ ਨੇ ਪੰਜ ਕੁੰਡੇ ਸ਼ੁਰੂ ਕਰਿਆ ਸੀ, ਪੰਜ ਕੁੰਡੇ ਬੁਣੇ ਸੀਗੇ, ਆਪਾਂ ਨੇ ਦੋ ਦਾ ਇੱਕ ਕਰਿਆ, ਪੰਜ ਬੁਣੇ। ਹੁਣ ਆਪਾਂ ਨੇ ਚਾਰ ਕੁੰਡੇ ਬੁਣ ਕੇ ਦੋ ਦਾ ਇੱਕ ਕਰਨਾ। ਆਉਂਦੀ ਸਿਲਾਈ ਨੂੰ ਆਪਾਂ ਨੇ ਤਿੰਨ ਦਾ ਤਿੰਨ ਬੁਣ ਕੇ ਇੱਕ ਕਰਨਾ, ਫਿਰ ਦੋ ਬੁਣ ਕੇ ਕਰਨਾ। ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੀ ਹਾਂ ਵੀ ਆਪਾਂ ਨਾ ਕਿਵੇਂ ਕੱਟਣੇ ਨੇ ਹੁਣ ਇਹ। ਦੇਖੋ ਜੀ, ਆਪਣੇ ਕੁੰਡੇ ਸਾਰੇ ਘਟ ਗਏ। ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਨੇ ਪੰਜ ਕੁੰਡਿਆਂ ਤੋਂ ਸ਼ੁਰੂ ਕੀਤਾ ਸੀਗਾ। ਦੇਖੀਏ, ਆਹ ਲਸਰਾਂ ਬਣ ਗਈਆਂ ਇੱਦਾਂ ਦੀਆਂ। ਆਹ ਦੇਖੀਏ, ਸਾਰੇ ਲਸਰ ਬਣ ਗਈ ਇਹ। ਪਹਿਲਾਂ ਆਪਾਂ ਨੇ ਪੰਜ ਕੁੰਡੇ ਸ਼ੁਰੂ ਕਰੇ ਸੀ ਘਟਾਉਣ ਨੂੰ, ਪੰਜ ਬੁਣ ਕੇ ਫਿਰ ਆਪਾਂ ਨੇ ਦੋ ਦਾ ਇੱਕ ਕਰਿਆ, ਪੰਜ ਬੁਣ ਕੇ ਫਿਰ ਦੋ ਦਾ ਇੱਕ, ਫਿਰ ਆ ਗਏ ਚਾਰ ਕੁੰਡੇ, ਚਾਰ ਬੁਣੇ ਦੋ ਦਾ ਇੱਕ, ਚਾਰ ਬੁਣੇ ਦੋ ਦਾ ਇੱਕ, ਫਿਰ ਆ ਗਏ ਤਿੰਨ ਕੁੰਡੇ, ਤਿੰਨ 'ਤੇ ਦੋ ਦਾ ਇੱਕ ਕਰਿਆ, ਤਿੰਨ ਬੁਣ ਕੇ, ਫਿਰ ਆ ਗਏ ਆਪਾਂ ਦੋ 'ਤੇ ਦੋ ਬੁਣ ਕੇ ਇੱਕ, ਫਿਰ ਆ ਗਏ ਇੱਕ ਇੱਕ ਕੁੰਡਾ ਬੁਣ ਕੇ ਫਿਰ ਆਪਾਂ ਦੋ ਦਾ ਇੱਕ ਕਰਿਆ। ਹੁਣ ਮੇਰੇ ਸਾਰੇ ਇਹ ਕੁੰਡੇ ਹੋ ਗਏ ਪੂਰੇ। ਹੁਣ ਇਹ ਆਪਾਂ ਦੇਖਣਾ ਵੀ ਆਪਾਂ ਕਿਹੜੇ ਤਰੀਕੇ ਨਾਲ ਘਟਾਉਣੇ ਨੇ। ਦੇਖੀਏ, ਜਿੰਨੇ ਕੁੰਡੇ ਬਚੇ ਨੇ ਆਪਣੇ, ਕਿਉਂ ਹੁਣ ਆਪਣੇ ਬਰਾ ਲਸਰਾਂ ਆਪਣੀਆਂ ਨਾਲ ਮਿਲ ਗਈਆਂ ਜਮਾਂ ਹੀ, ਰਹਿ ਗਿਆ ਆਪਣਾ ਇੱਕ ਇੱਕ ਕੁੰਡਾ ਵਿਚਾਲੇ। ਹੁਣ ਆਪਾਂ ਉਹ ਹਰੇਕ ਸਿਲਾਈ ਨਾਲ ਕੁੰਡਾ ਘਟਾਵਾਂਗੇ। ਆਹ ਦੇਖੀਏ, ਆਪਾਂ ਸਾਰੇ ਕੁੰਡਿਆਂ ਦੀ ਜਿਹੜੀ ਲਸਰਾਂ ਨੇ ਆਪਾਂ ਨਾਲ ਲੱਗ ਗਈਆਂ, ਆਪਾਂ ਹਰੇਕ ਕੁੰਡੇ ਨੂੰ ਹਰੇਕ ਸਿਲਾਈ ਦੇ ਨਾਲ ਕੁੰਡਾ ਆਪਾਂ ਘਟਾਵਾਂਗੇ।
ਆ ਦੇਖੀਏ, ਇੱਕਣੇ ਜਿਹੜੇ ਕੁੰਡੇ ਆਪਣੇ ਰਹਿ ਗਏ ਉਹ ਆਪਾਂ ਇੱਦਾਂ ਹੀ ਘਟਾਉਣੇ ਨੇ। ਅਤੇ ਪੰਜ ਤੋਂ ਆਪਾਂ ਸ਼ੁਰੂ ਕਰਦੇ ਕਰਦੇ ਆਪਣਾ ਇੱਕ ਵੀ ਆਪਾਂ ਘਟਾ ਤਾ, ਹੁਣ ਆਪਾਂ ਨਾਲ ਲੱਗ ਗਏ। ਹੁਣ ਆਪਾਂ ਇੱਕ ਇੱਕ ਸਾਰਿਆਂ ਕੁੰਡਿਆਂ ਦਾ ਬਣਾਵਾਂਗੇ। ਟੋਪੀ ਆਪਣੀ ਬਣ ਕੇ ਤਿਆਰ ਹੋ ਗਈ। ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਤੁਸੀਂ ਇਹ ਸਮਝੋ, ਜੇ ਤੁਸੀਂ ਸਭ ਬੈਠੇ ਰਹੇਂਗੇ ਹੋ ਤਾਂ ਟੋਪੀ ਤੁਸੀਂ ਉਹੀ ਚਾਹੇ ਦੋ ਘੰਟੇ 'ਚ ਵੀ ਤਿਆਰ ਕਰ ਸਕਦੇ ਹੋ। ਦੇਖ ਲਓ, ਇੰਨੀ ਸੌਖੇ ਤਰੀਕੇ ਨਾਲ ਇਹ ਬੁਣ ਹੁੰਦੀ ਹੈ, ਵਧੀਆ ਲੱਗਦੀ ਹੈ ਬੁਣੀ ਹੋਈ ਵੀ। ਦੇਖੀਏ, ਰਹਿ ਗਏ ਆਪਣੇ ਇੰਨੇ ਕੁ ਕੁੰਡੇ। ਜਿਹੜੇ ਆਪਣੇ ਇੰਨੇ ਕੁ ਰਹਿ ਗਏ ਕੁੰਡੇ, ਆਪਾਂ ਇਹਨਾਂ ਨੂੰ ਵੀ ਉੱਕਣੇ ਕੁੰਡਿਆਂ ਨੂੰ ਘਟਾ ਸਕਦੇ ਹਾਂ, ਚਾਹੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਸਿਲਾਈ 'ਚ ਪਾ ਕੇ ਬੰਦ ਕਰ ਸਕਦੇ ਹਾਂ। ਚਾਹੇ ਆਪਾਂ ਸਾਰੇ ਕੁੰਡੇ ਸਿਲਾਈ 'ਚ ਪਾ ਕੇ ਬੰਦ ਕਰ ਸਕਦੇ ਹਾਂ, ਚਾਹੇ ਇਹਨੂੰ ਆਪਾਂ ਇਹਨੂੰ ਦੋ ਲੋਟੇ ਆਪਾਂ ਘਟਾ ਸਕਦੇ ਹਾਂ, ਇੱਕ ਇੱਕ ਕਰ ਦਿੰਦੇ ਹਾਂ। ਉਲਟੀ ਸਿਲਾਈ ਆ, ਪਹਿਲਾਂ ਮੈਂ ਉਲਟੀ ਸਿਲਾਈ ਪਾਉਂਗੀ। ਆਹ ਸਿਲਾਈ ਆਪਣੀ ਉਲਟੀ ਪੈ ਗਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਕੁੰਡੇ ਨੇ। ਆਪਾਂ ਦੋ ਦੋ ਹੋਰ ਕਰ ਦਿੰਦੇ ਹਾਂ ਇੱਕ, ਉਸੇ ਤਰੀਕੇ ਨਾਲ ਆਪਾਂ ਦੋ ਦਾ ਇੱਕ ਫੇਰ ਕਰਾਂਗੇ। ਦੇਖੀਏ, ਕੁੰਡੇ ਰਹਿ ਗਏ ਆਪਣੇ ਕੋਲ ਛੇ। ਛੇ ਕੁੰਡੇ ਹੁਣ ਆਪਾਂ ਇਸੇ ਤਰੀਕੇ ਨਾਲ ਹਜੇ ਬੰਦ ਕਰ ਦਿੰਦੇ ਹਾਂ, ਫਿਰ ਮੈਂ ਤੁਹਾਨੂੰ ਸੂਈ 'ਚ ਪਾ ਕੇ ਦਿਖਾਉਂਗੀ ਇਹਨਾਂ ਨੂੰ। ਚਾਹੇ ਇਹਨੂੰ ਆਪਾਂ ਸੂਈ ਸੂਈ 'ਚ ਪਾ ਕੇ ਸਾਰੇ ਬੰਦ ਕਰ ਸਕਦੇ ਹਾਂ ਖਿੱਚ ਕੇ ਧਾਗਾ, ਚਾਹੇ ਇਹਨੂੰ ਆਪਾਂ ਇਸ ਤਰ੍ਹਾਂ ਕਰ ਸਕਦੇ।
ਟੋਪੀ ਆਪਣੀ ਬਣ ਕੇ ਹੋ ਗਈ ਤਿਆਰ। ਹੁਣ ਇਹਨੂੰ ਮੈਂ ਸਿਲਾਈ ਕਰਕੇ ਤੁਹਾਨੂੰ ਸਿਲਾਈ ਜੋਗਾ ਆਪਾਂ ਧਾਗਾ ਲੈ ਲਾਂਗੇ। ਦੇਖੀਏ, ਜਦ ਇਹਨੂੰ ਆਪਾਂ ਸਿਲਾਈ ਲਾਉਣੀ ਆ, ਇਹਨੂੰ ਆਪਾਂ ਇਸ ਤਰੀਕੇ ਨਾਲ ਕਰਕੇ ਲਾਵਾਂਗੇ ਸਿਲਾਈ, ਅਤੇ ਜਮਾਂ ਹੀ ਬਿਲਕੁਲ ਉਹ ਕਰਕੇ ਡਿਜ਼ਾਇਨ ਆਪਾਂ ਡਿਜ਼ਾਇਨ ਮਿਲਾਵਾਂਗੇ ਇਹਦਾ। ਹੁਣ ਮੈਂ ਤੁਹਾਨੂੰ ਇਹਨੂੰ ਸਿਲਾਈ ਸਲੂਈ ਕਰਕੇ ਫਿਰ ਮੈਂ ਦਿਖਾਉਂਦੀ ਹਾਂ ਤਿਆਰ ਕਰਕੇ। ਇੱਕ ਆਪਾਂ ਇਹਦੇ ਉੱਤੇ ਫੁੰਦਾ ਵੀ ਲਾਵਾਂਗੇ ਇੱਦਾਂ ਕਰਕੇ ਉਰੇ। ਦੇਖੀਏ ਕਿੰਨੀ ਵਧੀਆ ਟੋਪੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਇਹਨੂੰ ਕਰਾਂਗੇ ਸਿਲਾਈ। ਦੇਖੀਏ ਸਾਰੇ ਆਪਣੀ ਟੋਪੀ ਬਣ ਕੇ ਤਿਆਰ ਹੋਈ ਹੋਈ ਆ। ਹੁਣ ਇਹਦੀ ਆਪਾਂ ਸਿਲਾਈ ਕਰਨੀ ਆ, ਕਿਹੜੇ ਹਿਸਾਬ ਨਾਲ ਕਰਨੀ ਆ ਦੇਖੀਏ। ਆਪਾਂ ਇਹ ਧਾਗਾ ਛੱਡਿਆ ਹੋਇਆ ਸੀ, ਇਹ ਧਾਗਾ ਲੈ ਲਿਆ। ਜਿੱਥੇ ਤੱਕਰ ਆਪਣੇ ਕੁੰਡੇ ਨਾ ਬੰਦ ਲਾਈਨ ਲਾਈ ਆਪਾਂ ਕੁੰਡਿਆਂ ਦੀ, ਮਤਲਬ ਚੈਨ ਆ ਨਾ, ਆਪਾਂ ਨੇ ਜਿਹੜੇ ਛੇ ਕੁੰਡੇ ਘਟਾਏ ਨੇ, ਦੇਖੀਏ ਆਪਾਂ ਨੇ ਆਹ ਕੁੰਡੇ ਦੀ ਚੈਨ ਆ ਇਹ। ਇਹਨੂੰ ਆਪਾਂ ਇੱਦਾਂ ਲੈਣਾ ਪਹਿਲਾਂ, ਇਹਨੂੰ ਆਪਾਂ ਗੋਲ ਰੱਖਣੀ ਆ। ਆਹ ਦੇਖੀਏ, ਇਹਨੂੰ ਇੱਦਾਂ ਗੋਲ ਬਣਾਉਣੀ ਆ ਇਹ। ਦੇਖੀਏ ਜਿਹੜੀ ਆਪਾਂ ਐਲ ਗੋਲ ਕਰਤੀ ਨਾ, ਦੇਖੀਏ ਕਿੰਨਾ ਸੋਹਣਾ ਗੋਲ ਬਣੀ ਆ। ਅਤੇ ਇਹਦੇ ਉੱਤੇ ਆਪਾਂ ਇੱਕ ਲਾਵਾਂਗੇ ਡਿਜ਼ਾਇਨਦਾਰ ਫੁੰਦਾ। ਦੇਖੀਏ ਕਿੰਨਾ ਸੋਹਣਾ ਇਹ ਬਣ ਕੇ ਆਪਣਾ ਐਨ ਹੋਈ ਆ ਗਲਾਈ। ਚਾਹੇ ਆਪਾਂ ਸੂਈ 'ਚ ਪਾ ਕੇ ਵੀ ਇਹਨੂੰ ਬੰਦ ਕਰ ਸਕਦੇ ਹਾਂ, ਚਾਹੇ ਆਪਾਂ ਇਹਨੂੰ ਇੱਦਾਂ ਵੀ ਬੰਦ ਕਰਕੇ, ਜਿੱਥੋਂ ਆਪਾਂ ਬੰਦ ਕਰੇ ਨੇ ਛੇ ਕੁੰਡੇ ਸੀਗੇ, ਉਹ ਛੇ ਕੁੰਡਿਆਂ ਦਾ ਆਪਾਂ ਡਿਜ਼ਾਇਨ ਇਹ ਕਰਿਆ, ਉਹ ਚੱਕਿਆ ਉੱਥੋਂ ਹੀ। ਹੁਣ ਇਹਦੀ ਮੈਂ ਸਿਲਾਈ ਕਰੂੰਗੀ, ਸੇਮ ਲਾਈਨ ਦੇ ਨਾਲ ਜਾਣੀ ਆ ਇਹ। ਦੇਖੀਏ ਐਨ ਸੈੱਟ ਕਰਾਂਗੇ ਆਪਾਂ। ਜਦ ਆਪਾਂ ਇਹਨੂੰ ਸਿਲਾਈ ਕਰਨੀ ਹੈ ਨਾ, ਆਪਾਂ ਚੈਨ ਚੈਨ ਵਾਲਾ ਕੁੰਡੇ ਦੇ ਵਿੱਚ ਚੱਕਾਂਗੇ।
ਐਸੇ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਕਰਦੇ ਜਾਵਾਂਗੇ ਜੀ। ਟੋਪੀ ਆਪਣੀ ਬਣ ਕੇ ਹੋ ਗਈ ਤਿਆਰ, ਸਿਲਾਈ ਵੀ ਹੋ ਗਈ ਤੇ ਇੱਕ ਆਪਾਂ ਨੇ ਫੁੰਦਾ ਜਿਹਾ ਵੀ ਲਾਤਾ। ਦੇਖੀਏ ਕਿੰਨਾ ਸੋਹਣਾ ਇਹ ਲੱਗਦਾ ਲੱਗਿਆ ਹੋਇਆ, ਤੇ ਟੋਪੀ ਬਹੁਤ ਵਧੀਆ ਬਣ ਗਈ। ਜੇ ਤੁਹਾਨੂੰ ਵਧੀਆ ਲੱਗੀ ਟੋਪੀ, ਤਾਂ ਮੇਰਾ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ, ਤਾਂ ਮੇਰੇ ਚੈਨਲ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਕਿਹੋ ਜਿਹਾ ਲੱਗੀ ਟੋਪੀ ਬਣਾਈ, ਤੇ ਅੱਗੇ ਨੂੰ ਹੋਰ ਵਧੀਆ ਵਧੀਆ ਆਪਾਂ ਲੈ ਕੇ ਆਈਏ ਟੋਪੀਆਂ। ਤੇ ਇੰਨਾ ਹੀ, ਧੰਨਵਾਦ ਜੀ।